ਸਾਦੇ ਤਰੀਕੇ ਨਾਲ ਦੋ ਤਰ੍ਹਾਂ ਦਾ ਰਾਇਤਾ ਤਿਆਰ ਕਰਾਂਗੇ, ਜਿਹਦਾ ਸਵਾਦ ਲਾਜਵਾਬ ਹੋਊਗਾ। ਸਭ ਤੋਂ ਪਹਿਲਾਂ ਲੈ ਲਿਓ ਦਹੀਂ, ਵਿਸਕਰ ਨਾਲ ਉਹਦੀਆਂ ਗੱਠਾਂ ਜਿਹੀਆਂ ਮਾਰ ਦਿਓ। ਉਸ ਤੋਂ ਬਾਅਦ ਇੱਕ ਲੈ ਲਿਓ ਹਰੀ ਮਿਰਚ, ਉਹਨੂੰ ਬਿਲਕੁਲ ਬਰੀਕ ਕੱਟ ਲਿਓ। ਫਿਰ ਲਿਓ ਉਬਲਿਆ ਹੋਇਆ ਆਲੂ ਤੇ ਇੱਕ ਲੈ ਲਿਓ ਬਰੀਕ ਕੱਟਿਆ ਹੋਇਆ ਪਿਆਜ਼। ਇਹ ਚੀਜ਼ਾਂ ਤੁਸੀਂ ਦਹੀਂ ਦੇ ਹਿਸਾਬ ਨਾਲ ਲੈ ਲੈਣੀਆਂ। ਉਸ ਤੋਂ ਬਾਅਦ ਭੁੱਜਿਆ ਹੋਇਆ ਜੀਰਾ, ਕਾਲੀ ਮਿਰਚ, ਕਾਲਾ ਨਮਕ, ਚਾਟ ਮਸਾਲਾ, ਥੋੜ੍ਹਾ ਜਿਹਾ ਪਾਇਓ ਧਨੀਆ ਪਾਊਡਰ। ਇਹ ਸਾਰੀਆਂ ਚੀਜ਼ਾਂ ਆਪਣੀ ਟੇਸਟ ਦੇ ਅਨੁਸਾਰ ਪਾ ਲਿਓ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਮਿਕਸ ਕਰਕੇ ਫਿਰ ਪਾਵਾਂਗੇ ਆਪਾਂ ਬੂੰਦੀ, ਜਿਹਨੂੰ 10 ਕੁ ਮਿੰਟ ਪਹਿਲਾਂ ਭਿਉਂ ਕੇ ਰੱਖ ਦਿਓ। ਜੇ ਦਹੀਂ ਤੁਹਾਡਾ ਹਲਕਾ ਜਿਹਾ ਖੱਟਾ ਤਾਂ ਇਹਨੂੰ ਦੁੱਧ ਵਿੱਚ ਭਿਉਂ ਦਿਓ। ਉਸ ਤੋਂ ਬਾਅਦ ਜੀ ਉੱਪਰ ਦੀ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਤੇ ਤਿੱਖੀ ਮਿਰਚ ਪਾ ਕੇ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਹਰਾ ਧਨੀਆ ਵੀ ਪਾ ਸਕਦੇ ਹੋ। ਬਹੁਤ ਹੀ ਮਜ਼ੇਦਾਰ ਇਹ ਰਾਇਤਾ ਬਣਦਾ। ਫਿਰ ਥੋੜ੍ਹੇ ਜਿਹੇ ਕੱਦੂ ਦਾ ਕਰਿਓ ਕੱਦੂਕਸ ਤੇ ਉਹਨੂੰ 4-5 ਮਿੰਟਾਂ ਲਈ ਉਬਾਲ ਲਿਓ ਤੇ ਉਸ ਤੋਂ ਬਾਅਦ ਇਹਨੂੰ ਠੰਡਾ ਕਰਕੇ ਵਿੱਚ ਥੋੜ੍ਹੀ ਜਿਹੀ ਬੂੰਦੀ ਇਹਦੇ ਵਿੱਚ ਹੀ ਰੱਖ ਦਿਓ। ਇਸੇ ਪਾਣੀ ਨਾਲ ਇਹਨੇ ਫੁੱਲ ਜਾਣਾ। ਦਹੀਂ ਵਿੱਚ ਇਹਨੂੰ ਪਾ ਕੇ ਉੱਪਰ ਦੀ ਪਾਇਓ ਜੀਰਾ, ਫਿਰ ਪਾ ਦਿਓ ਕਾਲੀ ਮਿਰਚ, ਕਾਲਾ ਨਮਕ, ਚਾਟ ਮਸਾਲਾ, ਸਾਰੇ ਮਸਾਲੇ ਤੁਹਾਡੇ ਟੇਸਟ ਦੇ ਅਨੁਸਾਰ। ਉੱਪਰ ਦੀ ਪਾਈਏ ਤਿੱਖੀ ਮਿਰਚ, ਚੰਗੀ ਤਰ੍ਹਾਂ ਮਿਕਸ ਕਰ ਦਿਓ। ਬੜੇ ਸਾਦੇ ਤਰੀਕੇ ਦਾ ਮਜ਼ੇਦਾਰ ਰਾਇਤਾ ਬਣਦਾ। ਬਾਕੀ ਜਿਹੜੀ ਚੀਜ਼ ਨੂੰ ਦਿਲ ਕਰੇ ਉਹੀ ਮਿਕਸ ਕਰ ਲਿਓ। ਬਣਾ ਕੇ ਜ਼ਰੂਰ ਦੇਖਿਓ, ਜਦੋਂ ਵੀ ਪਰੌਂਠਿਆਂ ਨਾਲ ਖਾਓਗੇ ਤਾਂ ਮਜ਼ਾ ਆ ਜਾਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।